ਦੋਸਤੋ, ਕੋਈ ਸਮਾਂ ਸੀ ਜਦੋਂ ਜਿੱਧਰ ਵੇਖੀਦਾ ਸੀ ਤੇ ਚਾਰੇ ਪਾਸੇ ਲੰਬੇ ਮੂੰਹ ਵਾਲੇ ਟਰੱਕ ਹੀ ਵਿਖਾਈ ਦਿੰਦੇ ਸਨ। ਲੰਬੇ ਮੂੰਹ ਵਾਲੇ ਟਰੱਕ ਭਾਵ ਐਸ ਗੱਡੀਆਂ ਜਾਂ ਡੀ ਮਾਡਲ ਗੱਡੀਆਂ। ਲੰਬੇ ਮੂੰਹ ਵਾਲੇ ਟਰੱਕ ਇਹ ਉਹ ਟਰੱਕ ਹਨ ਜਿਨ੍ਹਾਂ ਦੇ ਸਹਾਰੇ ਅੱਜ ਦੀ ਪੂਰੀ ਟਰੱਕ ਇੰਡਸਟਰੀ ਖੜ੍ਹੀ ਹੈ, ਕਿਉਂਕਿ ਇਹਨਾਂ ਟਰੱਕਾਂ ਨੇ ਭਾਰਤ ਲਈ ਬਹੁਤ ਵੱਡਾ ਯੋਗਦਾਨ ਪਾਇਆ ਹੈ। ਜੇਕਰ ਆਪਾਂ ਗੱਲ ਕਰੀਏ 1960 ਤੋਂ 1980 ਤੱਕ ਦੀ, ਇਹ ਉਹ ਸਮਾਂ ਸੀ ਜਦੋਂ ਹਰ ਬੰਦਾ ਟਰੱਕਿੰਗ ਵਿੱਚ ਜਾਣ ਦੇ ਸੁਪਨੇ ਵੇਖਦਾ ਸੀ। ਉਸ ਟਾਈਮ ਇਹਨਾਂ ਲੰਮੇ ਮੂੰਹ ਵਾਲੇ ਟਰੱਕਾਂ ਦਾ ਪੂਰਾ ਰੋਹਬ ਸੀ, ਪਰ ਅੱਜ ਦੇ ਸਮੇਂ ਕਿਤੇ ਵੀ ਕੋਈ ਵਿਰਲਾ ਟਾਵਾਂ ਹੀ ਇਸ ਤਰ੍ਹਾਂ ਦਾ ਟਰੱਕ ਵਿਖਾਈ ਦਿੰਦਾ ਹੈ। ਭਾਵੇਂ ਕੋਈ ਟਾਟਾ ਦਾ ਟਰੱਕ ਹੋਵੇ ਜਾਂ ਮਹਿੰਦਰਾ ਜਾਂ ਅਸ਼ੋਕਾ ਲੇਲੈਂਡ ਜਾਂ ਮੈਨ, ਕਹਿਣ ਤੋਂ ਭਾਵ ਚਾਹੇ ਕੋਈ ਵੀ ਕੰਪਨੀ ਹੋਵੇ, ਇਹ ਲੰਮੇ ਮੂੰਹ ਵਾਲੇ ਟਰੱਕ ਲਗਭਗ ਦੇਸ਼ ਵਿੱਚੋਂ ਗਾਇਬ ਹੋ ਚੁੱਕੇ ਨੇ ਤੇ ਹੁਣ ਤਕਰੀਬਨ 99% ਸਾਰੇ ਟਰੱਕ ਅੱਜ ਕੱਲ੍ਹ ਕੈਬਨ ਵਾਲੇ ਆ ਰਹੇ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਅਖੀਰ ਕਿਉਂ ਇਹ ਲੰਮੇ ਮੂੰਹ ਵਾਲੇ ਟਰੱਕ ਭਾਰਤ ਵਿੱਚੋਂ ਗਾਇਬ ਹੋ ਗਏ। ਸਭ ਤੋਂ ਵੱਡੀ ਗੱਲ ਕਿ ਟਰੱਕ ਬਹੁਤ ਸੇਫ ਸਨ, ਸੁਰੱਖਿਅਤ ਸਨ, ਕਿਉਂਕਿ ਜਦੋਂ ਕਦੇ ਵੀ ਇਸ ਟਰੱਕ ਦਾ ਐਕਸੀਡੈਂਟ ਹੁੰਦਾ ਸੀ ਤਾਂ ਵੱਡਾ ਨੁਕਸਾਨ ਤਾਂ ਇਸ ਦਾ ਇੰਜਣ ਹੀ ਆਪਣੇ ਤੇ ਝੱਲ ਲੈਂਦਾ ਸੀ। ਪਰ ਫਿਰ ਵੀ ਇਹ ਟਰੱਕ ਹੌਲੀ-ਹੌਲੀ ਭਾਰਤ ਦੇ ਵਿੱਚੋਂ ਗਾਇਬ ਹੋ ਗਏ। ਆਓ ਇਸ ਦੀ ਤੁਹਾਨੂੰ ਕਹਾਣੀ ਦੱਸਦੇ ਹਾਂ। ਆਜ਼ਾਦੀ ਤੋਂ ਬਾਅਦ 1954 ਦੇ ਵਿੱਚ ਇੰਡੀਆ ਦੀ ਕੰਪਨੀ ਟਾਟਾ ਅਤੇ ਜਰਮਨੀ ਦੀ ਮਰਸੀਡੀਜ਼ ਬੈਂਜ ਕੰਪਨੀ ਦੇ ਵਿੱਚ 15 ਸਾਲ ਲਈ ਇੱਕ ਸਮਝੌਤਾ ਹੋਇਆ ਸੀ। ਇਸ ਭਾਈਵਾਲੀ ਦੇ ਵਿੱਚ ਉਹ ਮਰਸੀਡੀਜ਼ ਬੈਂਜ ਦੇ 312 ਸੀਰੀਜ਼ ਦੇ ਜਿਹੜੇ ਟਰੱਕ ਸਨ, ਉਹਨਾਂ ਨੂੰ ਭਾਰਤ ਦੇ ਵਿੱਚ ਬਣਾ ਕੇ ਵੇਚਣ ਵਾਲੇ ਸਨ ਅਤੇ ਇਹ ਉਹੀ ਟਰੱਕ ਸਨ ਲੰਮੇ ਮੂੰਹ ਵਾਲੇ। ਇਹ ਉਹੀ ਟਰੱਕ ਸਨ ਜਿਹੜੇ ਜਰਮਨੀ ਦੇ ਵਿੱਚ 1953 ਤੋਂ ਲੈ ਕੇ 1969 ਤੱਕ ਬਹੁਤ ਜ਼ਿਆਦਾ ਵਿਕੇ ਸਨ। ਇੱਥੇ ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਜਿਹੜੀ ਟਾਟਾ ਅਤੇ ਮਰਸੀਡੀਜ਼ ਬੈਂਜ ਕੰਪਨੀ ਭਾਈਵਾਲੀ ਹੋਈ ਸੀ, ਉਸ ਦੇ ਪਿੱਛੇ ਵੀ ਇੱਕ ਬੜੀ ਅਜੀਬੋ-ਗਰੀਬ ਕਹਾਣੀ ਜੁੜੀ ਹੋਈ ਹੈ। ਅਸਲ ਵਿੱਚ 1954 ਵਿੱਚ ਟਾਟਾ ਕੰਪਨੀ ਕੋਲ ਟਰੱਕ ਬਣਨ ਲਈ ਕੋਈ ਐਕਸਪੀਰੀਅੰਸ ਨਹੀਂ ਸੀ। ਉਸ ਸਮੇਂ ਟਾਟਾ ਕੰਪਨੀ ਸਿਰਫ ਟ੍ਰੇਨ ਦੇ ਡੱਬੇ ਅਤੇ ਇਨਕੋਮੋਟਿਵ ਇੰਜਣ ਹੀ ਬਣਾਇਆ ਕਰਦੀ ਸੀ। ਪਰ ਦੂਜੇ ਵਿਸ਼ਵ ਜੰਗ ਤੋਂ ਬਾਅਦ ਇੰਗਲੈਂਡ ਅਤੇ ਜਰਮਨੀ ਦੇ ਹਾਲਾਤ ਬੜੇ ਬੁਰੇ ਹੋ ਗਏ। ਉਸ ਸਮੇਂ ਟਾਟਾ ਕੰਪਨੀ ਨੇ ਆਪਣੀ ਨਾਗਪੁਰ ਵਾਲੀ ਫੈਕਟਰੀ ਦੇ ਵਿੱਚੋਂ ਬਹੁਤ ਸਾਰਾ ਕੱਪੜਾ ਬਣਾ ਕੇ ਜਰਮਨੀ ਦੇਸ਼ ਨੂੰ ਭੇਜਿਆ ਅਤੇ ਟਾਟਾ ਕੰਪਨੀ ਦੇ ਇਸ ਅਹਿਸਾਨ ਨੂੰ ਜਰਮਨੀ ਨੇ ਬੜੀ ਨਿਮਰਤਾ ਨਾਲ ਮੰਨਿਆ। ਇਸ ਕਰਕੇ ਜਦੋਂ ਟਾਟਾ ਕੰਪਨੀ ਨੇ ਮਰਸਡੀ ਨਾਲ ਪਾਰਟਨਰਸ਼ਿਪ ਲਈ ਹੱਥ ਵਧਾਇਆ ਤਾਂ ਉਹ ਚਾਹ ਕੇ ਵੀ ਮਨ੍ਹਾ ਨਹੀਂ ਸਨ ਕਰ ਸਕੇ। ਇਸ ਤਰ੍ਹਾਂ ਮਰਸਡੀ ਬੈਂਜ ਅਤੇ ਟਾਟਾ ਕੰਪਨੀ ਦੀ ਭਾਈਵਾਲੀ 15 ਸਾਲ ਲਈ ਹੋ ਗਈ। 1971 ਦੇ ਵਿੱਚ ਇਹ ਭਾਈਵਾਲੀ ਖਤਮ ਹੋਈ। ਇਸ ਭਾਈਵਾਲੀ ਨੂੰ ਅੱਗੇ ਨਹੀਂ ਸੀ ਵਧਾਇਆ ਗਿਆ। ਜਿੱਥੇ ਮਰਸਡੀ ਦਾ ਲੋਗੋ ਹੁੰਦਾ ਸੀ, ਉੱਥੇ ਟਾਟਾ ਨੇ ਆਪਣਾ ਲੋਗੋ ਲਾਉਣਾ ਸ਼ੁਰੂ ਕਰ ਦਿੱਤਾ। ਟਾਟਾ ਨੇ ਫਿਰ ਆਪਣੇ ਟਰੱਕ ਪੂਰੇ ਦੇਸ਼ ਵਿੱਚ ਵੇਚਣੇ ਸ਼ੁਰੂ ਕੀਤੇ।
ਟਾਟਾ ਨੇ ਪਹਿਲਾਂ ਇਸ ਵਿੱਚ ਡੀ ਮਾਡਲ ਲਾਂਚ ਕੀਤਾ, ਜਿਨ੍ਹਾਂ ਵਿੱਚ ਡਰਾਈਵਰ ਲਈ ਸਿਰਫ ਇੱਕ ਸੀਟ ਹੁੰਦੀ ਸੀ। ਇਹਨਾਂ ਡੀ ਮਾਡਲ ਟਰੱਕਾਂ ਨੂੰ ਡੰਡਾ ਮਾਡਲ ਟਰੱਕ ਵੀ ਕਿਹਾ ਜਾਂਦਾ ਸੀ। ਇਸ ਤੋਂ ਬਾਅਦ ਐਸ ਮਾਡਲ ਟਰੱਕ ਆਏ, ਜਿਹਦੇ ਵਿੱਚ ਦੋ ਸੀਟਾਂ ਦਿੱਤੀਆਂ ਗਈਆਂ ਸਨ ਅਤੇ ਇਸ ਦੇ ਮੂੰਹ ਨੂੰ ਹੋਰ ਘੱਟ ਕਰ ਦਿੱਤਾ ਗਿਆ ਸੀ। ਉਸ ਸਮੇਂ ਇਹਨਾਂ ਟਰੱਕਾਂ ਦੇ ਦੋ ਮਾਡਲ ਆਏ, 1210 ਤੇ 1615। ਇੱਥੇ 12 ਦਾ ਮਤਲਬ ਸੀ ਕਿ 12 ਟਨ ਭਾਰ ਅਤੇ 10 BHP engine. ਉਸੇ ਤਰ੍ਹਾਂ 1615 ਦਾ ਮਤਲਬ ਸੀ 16 ਟਨ ਭਾਰ ਤੇ 15 BHP power. ਇਸੇ ਤਰੀਕੇ ਦੇ ਨਾਲ ਟਾਟਾ ਅੱਜ ਵੀ ਆਪਣੇ ਟਰੱਕਾਂ ਦੇ ਮਾਡਲ ਦਾ ਨਾਮ ਰੱਖਦਾ ਹੈ। ਇਹਨਾਂ ਦੇ ਵਿੱਚੋਂ ਜਿਹੜਾ 1210 ਮਾਡਲ ਸੀ, ਉਹ ਬਹੁਤ ਮਸ਼ਹੂਰ ਹੋਇਆ ਸੀ। ਸੰਨ 1971 ਤੋਂ 1983 ਤੱਕ ਇਹ ਗੱਡੀਆਂ ਆਮ ਹੀ ਭਾਰਤ ਦੀਆਂ ਸੜਕਾਂ ਤੇ ਘੁੰਮਦੀਆਂ ਸਨ, ਪਰ 1983 ਦੇ ਵਿੱਚ ਇੰਡੀਆ ਦੀ ਸਰਕਾਰ ਨੇ ਟਰੱਕ ਦੀ ਡਿਮੈਂਸ਼ਨ ਲੈਂਥ ਉੱਪਰ ਇੱਕ ਕਾਨੂੰਨ ਲਿਆਂਦਾ। ਇਸ ਵਿੱਚ ਜਿਹੜੀ ਟਰੱਕ ਦੀ ਲੰਬਾਈ ਸੀ, ਉਸ ਨੂੰ 12 ਮੀਟਰ ਤੋਂ 19 ਮੀਟਰ ਦੇ ਵਿੱਚ ਹੋਣਾ ਬਹੁਤ ਜ਼ਰੂਰੀ ਕਰ ਦਿੱਤਾ। ਇਸ ਕਾਨੂੰਨ ਵਿੱਚ ਟਰੱਕ ਮੂੰਹ ਤੋਂ ਲੈ ਕੇ ਪਿੱਛੇ ਤੱਕ ਪੂਰੇ ਟਰੱਕ ਨੂੰ ਮਿਣਿਆ ਜਾਂਦਾ ਸੀ। ਇਸ ਤੋਂ ਬਾਅਦ ਹੀ ਇਹਨਾਂ ਲੰਮੇ ਮੂੰਹ ਵਾਲੇ ਟਰੱਕਾਂ ਦੇ ਉੱਪਰ ਅਸਰ ਪੈਣਾ ਸ਼ੁਰੂ ਹੋ ਗਿਆ, ਕਿਉਂਕਿ ਟਰੱਕ ਉਦਯੋਗ ਦੇ ਵਿੱਚ ਇੱਕ ਚੀਜ਼ ਬਹੁਤ ਵੇਖਣ ਨੂੰ ਮਿਲਦੀ ਹੈ ਕਿ ਟਰੱਕ ਨੂੰ ਓਵਰਲੋਡ ਕਰਿਆ ਜਾਂਦਾ ਹੈ ਤਾਂ ਕਿ ਕਮਾਈ ਜ਼ਿਆਦਾ ਹੋਵੇ। ਪਰ ਇੱਥੇ ਹੁਣ ਲੰਮੇ ਨੱਕ ਵਾਲੇ ਟਰੱਕਾਂ ਵਿੱਚ ਇਹੀ ਮੁਸ਼ਕਲ ਆਉਣ ਲੱਗੀ, ਕਿਉਂਕਿ ਇਹਨਾਂ ਦਾ ਅਗਲਾ ਹਿੱਸਾ ਲੰਮਾ ਹੋ ਜਾਂਦਾ ਸੀ ਤੇ ਪਿਛਲੀ ਬਾਡੀ ਛੋਟੀ ਰਹਿ ਜਾਂਦੀ ਸੀ, ਸਮਾਨ ਵੀ ਘੱਟ ਲੋਡ ਹੁੰਦਾ ਸੀ। ਇੱਕ ਦੋ ਸਾਲ ਤਾਂ ਇਸ ਤਰ੍ਹਾਂ ਚੱਲੀ ਗਿਆ, ਪਰ ਫਿਰ ਟਾਟਾ ਅਤੇ ਹੋਰ ਟਰੱਕਾਂ ਵਾਲੀਆਂ ਕੰਪਨੀਆਂ ਨੇ ਕੈਬਨ ਵਾਲੇ ਟਰੱਕਾਂ ਵੱਲ ਆਉਣਾ ਸੋਚਿਆ। ਇੱਕ ਦੋ ਸਾਲ ਤਾਂ ਇਸ ਤਰ੍ਹਾਂ ਚੱਲਿਆ, ਪਰ ਫਿਰ ਟਾਟਾ ਅਤੇ ਹੋਰ ਟਰੱਕਾਂ ਵਾਲੀਆਂ ਕੰਪਨੀਆਂ ਨੇ ਕੈਬਨ ਵਾਲੇ ਟਰੱਕਾਂ ਵੱਲ ਆਉਣਾ ਸ਼ੁਰੂ ਕੀਤਾ। ਇਸੇ ਤਰ੍ਹਾਂ ਲੰਮੇ ਨੱਕ ਵਾਲੇ, ਲੌਂਗ ਨੋਜ਼ ਵਾਲੇ ਟਰੱਕਾਂ ਦੀ ਸੇਲ ਘਟਣ ਲੱਗੀ। ਇਸ ਚੀਜ਼ ਦਾ ਅਸਰ ਯੂਰਪੀਅਨ ਦੇਸ਼ਾਂ ਦੇ ਵਿੱਚ ਵੀ ਪਿਆ ਤੇ USA ਦੇ ਵਿੱਚ ਵੀ ਥੋੜ੍ਹਾ ਸਮਾਂ ਇਸੇ ਤਰ੍ਹਾਂ ਹੀ ਲੰਮੇ ਨੱਕ ਵਾਲੇ ਟਰੱਕਾਂ ਉੱਪਰ ਪਾਬੰਦੀ ਲੱਗ ਗਈ, ਪਰ USA ਸਰਕਾਰ ਨੇ ਇਹ ਪਾਬੰਦੀ 1982 ਵਿੱਚ ਹਟਾ ਦਿੱਤੀ, ਕਿਉਂਕਿ ਉਹਨਾਂ ਆਖਿਆ ਕਿ ਹੁਣ ਸਿਰਫ ਟ੍ਰੇਲਰ ਹੀ ਮਿਣਿਆ ਜਾਵੇਗਾ, ਕੈਬਨ ਨਹੀਂ, ਕਿਉਂਕਿ ਲੰਮੇ ਕੈਬਨ ਵਾਲੇ ਟਰੱਕ ਜ਼ਿਆਦਾ ਸੁਰੱਖਿਅਤ ਹੁੰਦੇ ਨੇ, ਕਿਉਂਕਿ ਉਹਨਾਂ ਦਾ ਇੰਜਣ ਇੱਕ ਤਾਂ ਬਹੁਤ ਅੱਗੇ ਹੁੰਦਾ ਹੈ, ਜਿਸ ਕਰਕੇ ਨਾ ਤਾਂ ਇੰਜਣ ਹੀਟ ਡਰਾਈਵਰ ਤੱਕ ਪਹੁੰਚਦੀ ਹੈ ਅਤੇ ਨਾ ਹੀ ਵਾਈਬ੍ਰੇਸ਼ਨ ਜ਼ਿਆਦਾ ਹੁੰਦੀ ਹੈ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਭਾਰਤ ਦੀ ਟਰੱਕਿੰਗ ਉਦਯੋਗ ਕੋਸਟ ਐਫੀਸ਼ੀਐਂਸੀ ਦੇ ਉੱਪਰ ਕੰਮ ਕਰਦੀ ਹੈ, ਜਿਸ ਕਰਕੇ ਜਿਹੜਾ ਵੀ ਲੰਬੇ ਨੱਕ ਵਾਲਾ ਟਰੱਕ ਲਵੇਗਾ, ਉਸ ਦੀ ਪਿਛਲੀ ਬਾਡੀ ਦੇ ਵਿੱਚ ਘੱਟ ਸਮਾਨ ਆਉਂਦਾ ਹੈ ਅਤੇ ਜਿੰਨਾ ਸਮਾਨ ਕੈਬਨ ਵਾਲਾ ਟਰੱਕ ਇੱਕ ਗੇੜੇ ਵਿੱਚ ਲੈ ਜਾਏਗਾ, ਉੱਥੇ ਲੰਬੇ ਨੱਕ ਵਾਲਾ ਟਰੱਕ ਦੋ ਗੇੜੇ ਲਾਉਣੇ ਪੈਣਗੇ। ਇਸ ਕਰਕੇ ਭਾਰਤ ਦੀ ਸਾਰੀ ਟਰੱਕ ਇੰਡਸਟਰੀ ਉਸ ਸਮੇਂ ਕੈਬਨ ਵਾਲੇ ਟਰੱਕਾਂ ਵੱਲ ਮੁੜ ਆਈ।
ਲੌਂਗ ਨੋਜ਼ ਵਾਲੇ ਟਰੱਕਾਂ ਦਾ ਫੇਲ ਹੋਣ ਦਾ ਇੱਕ ਹੋਰ ਸੀ ਕਾਰਨ ਕਿ ਭਾਰਤ ਦੀਆਂ ਛੋਟੀਆਂ ਸੜਕਾਂ, ਕਿਉਂਕਿ ਲੰਬੇ ਨੱਕ ਵਾਲੇ ਟਰੱਕ ਦੀ ਵਿਜ਼ੀਬਿਲਿਟੀ, ਅੱਗੇ ਵੇਖਣ ਦੀ ਦ੍ਰਿਸ਼ਟੀ ਬਹੁਤ ਘੱਟ ਹੁੰਦੀ ਸੀ। ਇਸ ਕਰਕੇ ਕੈਬਨ ਵਾਲੇ ਟਰੱਕਾਂ ਦਾ ਰੁਝਾਨ ਦਿਨੋਂ ਦਿਨ ਵੱਧ ਹੋਇਆ, ਕਿਉਂਕਿ ਉਹਨਾਂ ਵਿੱਚ ਡਰਾਈਵਰ ਆਰਾਮ ਨਾਲ ਅੱਗੇ ਪਿੱਛੇ ਸਾਈਡਾਂ 'ਤੇ ਵੇਖ ਸਕਦਾ। ਇਸ ਕਰਕੇ ਲੰਬੇ ਨੱਕ ਵਾਲੇ ਟਰੱਕ ਹੌਲੀ ਹੌਲੀ ਗਾਇਬ ਹੋ ਗਏ। ਪਰ ਇਹਨਾਂ ਦਾ ਸਭ ਤੋਂ ਵੱਡਾ ਫਾਇਦਾ ਸੀ ਕਿ ਜੇਕਰ ਲੰਬੇ ਨੱਕ ਵਾਲੇ ਟਰੱਕ ਦਾ ਐਕਸੀਡੈਂਟ ਹੁੰਦਾ ਸੀ ਤਾਂ ਡਰਾਈਵਰ ਦੀ ਜਾਨ ਬਚ ਜਾਂਦੀ ਸੀ। ਪਰ ਅੱਜ ਕੱਲ੍ਹ ਕੈਬਨ ਵਾਲੇ ਟਰੱਕਾਂ ਕਰਕੇ ਹੀ ਡਰਾਈਵਰ ਵੀਰਾਂ ਦੀਆਂ ਮੌਤਾਂ ਜ਼ਿਆਦਾ ਹੋ ਰਹੀਆਂ ਨੇ, ਕਿਉਂਕਿ ਕੈਬਨ ਵਾਲੇ ਟਰੱਕ ਵਿੱਚ ਵੱਜਣ ਵਾਲੀ ਚੀਜ਼ ਦਾ ਅਸਰ ਸਿੱਧਾ ਡਰਾਈਵਰ ਉੱਤੇ ਪੈਂਦਾ ਹੈ। ਸੋ ਦੋਸਤੋ, ਇਹ ਸੀ ਟਰੱਕਾਂ ਬਾਰੇ ਜਾਣਕਾਰੀ। ਜੇ ਵੀਡੀਓ ਪਸੰਦ ਹੋਈ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ। ਵੈਸੇ ਜੀ, ਜਿਸ ਤਰ੍ਹਾਂ ਆਪਾਂ ਗੱਲ ਕਰੀਏ ਜਿਵੇਂ ਨਪੁੰਸਕਤਾ ਦੀ ਜਾਂ ਨਮਰਦੀ ਰੋਗ ਏ, ਜਾਂ ਕਹਿ ਦਿੰਦੇ ਨੇ ਜਿਵੇਂ ਲਿੰਗ ਦਾ ਵਿੰਗਾ ਟੇਢਾ ਹੋਣਾ ਜਾਂ ਸਾਈਜ਼ ਘੱਟ ਹੋਣਾ, ਜਾਂ ਇਸ ਤੋਂ ਇਲਾਵਾ ਧਾਤ ਰੋਗ ਏ, ਤੇ ਇਹ ਕਾਫੀ ਜ਼ਿਆਦਾ ਬਿਮਾਰੀਆਂ ਨੇ, ਕੀ ਕਹਿਣਾ ਚਾਹੋਗੇ?
ਹਾਂਜੀ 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 ਹਾਂਜੀ। ਇਹ ਜੀ ਆਪਣੇ ਬੱਚਿਆਂ ਦੀ ਬਚਪਨ ਦੀਆਂ ਗਲਤੀਆਂ ਕਰਕੇ ਸਾਰਾ ਕੁਝ ਹੁੰਦਾ ਇਹ।
ਜੀ।
ਬਚਪਨ ਦੇ ਵਿੱਚ ਮੁੰਡੇ ਵੀਡੀਓ ਵੂਡੀਓ ਹੋਰ ਚੀਜ਼ਾਂ ਬਹੁਤ ਕੁਝ ਵੇਂਹਦੇ ਬੱਚੇ, ਉਹਦੇ ਕਰਕੇ ਸਾਰਾ ਹੁੰਦਾ। ਇਹ ਠੀਕ ਹੋ ਜਾਂਦਾ, ਕੋਈ ਏਡੀ ਗੱਲ ਨਹੀਂ ਗੀ।
ਜੀ।
ਬਿਲਕੁਲ ਜਿੱਦਾਂ ਮਰਜ਼ੀ ਵੇਰਿਆ ਕਿ ਠੀਕ ਹੋ ਜਾਂਦਾ ਜੀ। ਹਾਂਜੀ।
ਤੇ ਜਿਹੜਾ ਮਰੀਜ਼ ਹੈ ਉਸ ਨੂੰ ਕਦੋਂ ਜ਼ਰੂਰਤ ਹੁੰਦੀ ਕਿ ਮੈਂ ਇਹ ਦਵਾਈ ਲਵਾਂ, ਜਾਂ ਮਤਲਬ ਉੱਦਾਂ ਵੀ ਸਰ ਸਕਦਾ ਹੈ, ਜਾਂ ਕੋਈ ਉਹ ਖੁਰਾਕ ਆਪਣੀ ਬਦਲ ਲਵੇ?
ਨਹੀਂ, ਜਦੋਂ ਕੋਈ ਕਿਸੇ ਨੂੰ ਮਰੀਜ਼ ਨੂੰ ਮੁਸ਼ਕਲ ਆਉਂਦੀ, ਉਹ ਫੋਨ 'ਤੇ ਆਪਣੇ ਨਾਲ ਕਨੈਕਟ ਕਰ ਸਕਦਾ ਵਾ, ਉਹ ਠੀਕ ਹੋ ਜਾਊ।
ਅੱਛਾ।
ਮੈਡੀਸਨ ਆਪਣੀਆਂ ਤਿਆਰ ਹੁੰਦੀਆਂ, ਖੁਦ ਕੀਤੀਆਂ, ਉਹ ਠੀਕ ਹੋ ਜੂ ਬਿਲਕੁਲ ਸਾਰਾ। ਕੋਈ ਵੀ ਮੁਸ਼ਕਲ ਕਿਸੇ ਤਰ੍ਹਾਂ ਦੀ ਵੀ, ਸਾਰੀ ਉਹ ਠੀਕ ਹੋ ਜੂ ਉਹਦੇ ਸੰਬੰਧ ਦੇ ਵਿੱਚ ਜੀ।
ਠੀਕ ਹੈ। ਠੀਕ ਹੈ। ਇਹ ਜਿਹੜੀਆਂ ਜਿਵੇਂ ਤੁਸੀਂ ਇਹ ਦਵਾਈਆਂ ਦਿਖਾ ਰਹੇ ਹੋ, ਇਹ ਇਸ ਦੇ ਸੰਬੰਧ 'ਚ ਨੇ?
ਹਾਂਜੀ, ਆਹ ਜਿਹੜੀ ਮੈਡੀਸਨ ਆ, ਇਹ ਵੀ ਹੈਗੀ ਆ ਸੋਨੇ ਵਾਲੀਆਂ ਗੋਲੀਆਂ ਜੀ, ਗੋਲਡਨ ਵਾਲੀਆਂ।
ਠੀਕ ਹੈ। ਹਾਂ।
ਠੀਕ ਹੈ ਜੀ, ਗੋਲਡਨ ਵਾਲੀਆਂ ਵਾ।
ਅੱਛਾ। ਠੀਕ ਹੈ।
ਆਹ ਨਾਲ ਮੈਡੀਸਨ ਆ, ਇਹ ਵੀ ਤਾਕਤ ਵਾਸਤੇ, ਨਾਲ ਲੀਵਰ ਦਾ ਵੀ, ਲੀਵਰ ਦੇ ਫੰਕਸ਼ਨ ਸਾਰੇ ਠੀਕ ਕਰਦੀ ਆ।
ਅੱਛਾ।
ਅਤੇ ਇਹ ਵੀ ਚਾਂਦੀ ਵਾਲੀਆਂ ਗੋਲੀਆਂ ਹੁੰਦੀਆਂ ਸਾਡੀਆਂ, ਇਹ ਵੀ ਇਸੇ ਵਾਸਤੇ ਹੁੰਦੀਆਂ ਜੀ।
ਠੀਕ ਹੈ।
ਅਤੇ ਇਹ ਸਾਡਾ ਇੱਕ ਚੂਰਨ ਪਾਊਡਰ ਬਣਿਆ ਹੁੰਦਾ ਜੀ ਇਹ।
ਠੀਕ ਹੈ।
ਇਹ ਸਾਰੀਆਂ ਇਸੇ ਸੰਬੰਧ ਦੇ ਵਿੱਚ ਹੀ ਦਵਾਈਆਂ ਮੈਡੀਸਨ, ਇਹ ਜਮਾਂ ਠੀਕ ਕਰ ਦਿੰਦੀ ਮਰੀਜ਼।
ਮਤਲਬ ਜੇ ਆਪਾਂ ਵੇਖੀਏ ਜਿਵੇਂ ਤੁਸੀਂ ਇਹ ਸੋਨੇ ਦੀਆਂ ਗੋਲੀਆਂ ਦੀ ਜਿੰਨਾ ਕੁ ਮੈਂ ਸਮਝ ਸਕਿਆ ਵਾਂ ਵੀ ਜਾਣੀ ਜਿਗਰ ਦੇ ਜਿਹੜੇ ਰੋਗ ਨੇ ਉਹਨਾਂ ਨੂੰ ਵੀ ਨਾਲ ਠੀਕ ਕਰਦੇ ਆ।
ਹਾਂ, ਸਾਰੇ ਠੀਕ ਕਰ, ਹਾਂ, ਸਾਰੇ ਜਿਗਰ ਦੇ ਰੋਗ ਸਾਰੇ ਠੀਕ ਕਰੂਗੀ ਜੀ ਇਹ।
ਕਿਹੜੇ ਕਿਹੜੇ ਰੋਗ ਜੀ?
ਕਿਸੇ ਕਿਸੇ ਤਰ੍ਹਾਂ ਦਾ ਵੀ ਹੈਗਾ, ਲੀਵਰ ਦਾ ਵੀ, ਜਿਗਰ ਦਾ ਵੀ, ਸਾਰਾ ਸਹੀ ਕਰੂਗੀ ਜੀ। ਹਾਂਜੀ।
ਜਿਵੇਂ ਮਤਲਬ ਮੰਨ ਲਓ ਵੀ ਉਹਨੂੰ ਮਰੀਜ਼ ਨੂੰ ਕਿਵੇਂ ਪਤਾ ਲੱਗੇਗਾ ਵੀ ਇਹ ਮੇਰਾ ਕਿਹੜਾ ਰੋਗ ਹੈ, ਮੈਨੂੰ ਕੀ ਦਿੱਕਤ ਹੋ ਰਹੀ ਹੈ?
ਉਹ ਹਾਂਜੀ, ਉਹ ਸਾਰਾ ਕੁਝ ਦੇਖ ਕੇ ਉਹਨੂੰ, ਸਾਰਾ ਨਬਜ਼ ਦੇਖ ਕੇ, ਸਾਰੀ ਗੱਲਬਾਤ ਕਰਕੇ, ਉਹ ਤੋਂ ਪੁੱਛ ਕੇ ਸਰੀਰ ਬਾਰੇ ਅਤੇ ਖਾਣਾ ਪੀਣਾ ਦਾ ਪੁੱਛ ਕੇ ਸਾਰਾ ਦੱਸਾਂ ਕੀ ਨੁਕਸ ਆ, ਉਹਨੂੰ ਦੱਸ ਦਿਓ, ਉਸ ਹਿਸਾਬ ਨਾਲ ਮੈਡੀਸਨ ਉਹ ਤਿਆਰ ਕਰਕੇ ਲਾਈ ਦੀ ਫਿਰ।
ਹੂੰ। ਠੀਕ ਹੈ। ਠੀਕ ਹੈ। ਮਤਲਬ ਜੇ ਕਹਿ ਲਈਏ ਕੋਈ ਮਰੀਜ਼ ਨਮਰਦੀ ਜਾਂ ਧਾਤ ਰੋਗ ਤੋਂ ਜਾਂ ਸ਼ੁਕਰਾਣੂਆਂ ਦੀ ਕਮੀ ਤੋਂ ਇਹ ਦਵਾਈਆਂ ਨੂੰ ਲੈਂਦਾ ਹੈ ਤਾਂ ਆਟੋਮੈਟਿਕ ਜਿਹੜਾ ਜਿਗਰ ਹੈ ਉਸ ਨੂੰ ਫਾਇਦਾ ਹੋਊਗਾ ਸਿੱਧੇ 'ਚ।
ਹਾਂਜੀ, ਸਾਰੇ ਬੋਡੀ, ਲੀਵਰ ਸਾਰਾ A to Z ਸਾਰਾ ਉਹਨੂੰ 15 ਦਿਨ ਦੇ ਵਿੱਚ ਮਰੀਜ਼ ਨੂੰ ਪਤਾ ਲੱਗ ਜੂਗਾ ਅਤੇ ਠੀਕ ਹੋ ਜਾਣਾ, ਬੜਾ ਲਾਭ ਉਹਨੂੰ ਹੋਊਗਾ ਜੀ।
ਜੀ। ਜੀ।
ਇਹ ਹੈ ਕਿਉਂਕਿ ਇਹ ਮੈਡੀਸਨ ਸਮਾਨ ਜਿਵੇਂ ਕੇਸਰ ਕੂਸਰ ਸਾਰਾ ਵਾ ਅਤੇ ਯੁੰਦ ਬਦਸ ਰੇਗਮਾਈ ਹੋ ਜਾਂਦੀ ਆ, ਸਾਲਮ ਪੰਜਾ, ਸਾਲਮ ਮਿਸ਼ਰੀ, ਚੀਜ਼ਾਂ ਆਈਟਮਾਂ ਸਾਰੀਆਂ ਮਹਿੰਗੀਆਂ ਹੀ ਆ ਜੀ ਆਈਟਮਾਂ।
ਠੀਕ। ਹਾਂ। ਜੀ। ਜੀ। ਤੇ ਇਹਨਾਂ ਦੀ ਵਰਤੋਂ ਤੋਂ ਬਾਅਦ ਫਿਰ ਉਹ ਪੱਕੇ ਤੌਰ 'ਤੇ ਉਸ ਬੰਦੇ ਦਾ ਇਲਾਜ ਹੋ ਜਾਂਦਾ, ਕਿੰਨੀ ਦੇਰ ਖਾਣੀ ਪੈਂਦੀ ਹੈ ਜੀ?
ਇਹ ਪੱਕੇ ਤੌਰ 'ਤੇ ਹੋ ਜਾਂਦਾ ਵਾ, ਦੇਖਣਾ ਪੈਂਦਾ, ਮਹੀਨਾ ਦੇਣੀ ਪੈਂਦੀ ਕਿ 2 ਮਹੀਨੇ ਦੇਣੀ ਪੈਂਦੀ, ਉਹ ਮਰੀਜ਼ ਦੇਖ ਕੇ ਪਤਾ ਲੱਗਦਾ ਸਾਰਾ ਜੀ।
ਹਾਂ। ਯਾਨੀ ਜੇ ਮੰਨ ਲਿਆ ਜਾਵੇ ਵੀ ਮਰੀਜ਼ ਨੂੰ ਇਹ 2-3 ਕੁ ਮਹੀਨੇ ਤੱਕ ਹੀ ਜ਼ਰੂਰਤ ਪੈ ਸਕਦੀ ਹੈ।
ਹਾਂਜੀ ਹਾਂਜੀ, ਵੱਧ ਤੋਂ ਵੱਧ 2 ਮਹੀਨੇ ਪੈ ਸਕਦੀ ਹੈ।
ਵੱਧ ਤੋਂ ਵੱਧ 2 ਮਹੀਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।